ਪ੍ਰਾਈਸ ਦੇ ਵਿੱਚ ਆਉਂਦਾ ਕੁਝ ਵੀ ਨਹੀਂ ਹੈਗਾ ਗਾ। ਫੁੱਲੀ ਵਾਟਰਪ੍ਰੂਫ ਸ਼ੂਜ਼ ਆ। ਹੈਗਾ ਬੱਕਾ ਬੁੱਕੀ ਤੇ ਟਾਰਚ ਬਹੁਤ ਹੀ ਸ਼ਾਨਦਾਰ ਹੈ। ਜੇ ਟੈਂਟ ਵਿੱਚ ਆਪਾਂ ਰੱਖਣੀ ਹੋਵੇ, ਨਾਲ ਕਵਰ ਮਿਲਦਾ ਵਾ ਇਹਦਾ। ਬਹੁਤ ਸੋਹਣਾ ਸੀ ਟਾਈਪ ਚਾਰਜਿੰਗ ਆ, ਤਾਂ ਲਾਈਟ ਵੱਧਦੀ ਘਟਦੀ ਆ। ਇਹ MZ company ਦੀ ਆ, ਜਿਹੜੀ ਕੰਪਨੀ ਦੀ ਆਪਾਂ ਟਾਰਚ ਦੇਖੀ ਆ ਵਾਲੀ। ਨਾਲ ਆਹ ਡਿੱਪਰ ਦੇ ਰਹੀ ਆ ਨਾਲ। ਉਹ ਭਾਈ ਸਾਹਿਬ ਪਿਆ ਵਾ, ਘੈਂਟ ਚੀਜ਼ ਆ, ਬਹੁਤ ਘੈਂਟ ਚੀਜ਼ ਆ। ਦੇਖੋ, ਨਹੀਂ ਤਾਂ ਇਕੱਲੀ ਲੀਡ ਦੇ ਸਕਦੇ ਸੀ, ਅਡਾਪਟਰ ਵੀ ਨਾਲ ਦਿੱਤਾ ਇਹਨਾਂ ਨੇ ਚਾਰਜ ਕਰਨ ਲਈ ਇਹਨੂੰ। ਦੋਸਤੋ, ਆਪਾਂ ਮੰਗਵਾਏ ਸੀ ਬੱਕਾ ਬੁੱਕੀ ਦੇ ਸ਼ੂਜ਼। ਵੈਸੇ ਮੈਂ ਮਜ਼ਾਕ 'ਚ ਇਹਨੂੰ ਬੱਚਾ ਬੁੱਚੀ ਕਹਿੰਦਾ ਹੁੰਦਾ ਵਾਂ, ਬੱਚਾ ਬੁੱਚੀ ਨਹੀਂ, ਇਹ ਹੈਗਾ ਬੱਕਾ ਬੁੱਕੀ। ਤੇ ਸ਼ੂਜ਼ ਹੈਗੇ ਘੈਂਟ ਸੀਗੇ ਤੇ ਮੈਨੂੰ ਬੂਟਸ ਪਾਉਣ ਦੀ, ਸ਼ੂਜ਼ ਦੇ ਨਾਲ ਨਾਲ ਮੈਂ ਬੂਟਸ ਵੀ ਪਾਉਣਾ ਹੁੰਦਾ, ਮੈਨੂੰ ਸ਼ੌਂਕ ਆ।
ਹੁਣ ਠੀਕ ਆ।
ਨਾਈਸ। ਚਲੋ, ਆਰਾਮ ਨਾਲ ਓਪਨ ਕਰੋ। ਨਾਈਸ। ਓ ਬਾਈ, ਹਾਈ ਨੈਕ ਆ, ਕਾਫੀ ਜ਼ਿਆਦਾ ਨੈਕ ਹਾਈ ਆ ਯਾਰ ਇਹਦਾ। ਓ ਠੀਕ ਆ ਨਾ, ਲਾਈਟ ਵੇਟ ਆ ਕਾਫੀ ਜ਼ਿਆਦਾ। ਬੂਟਾਂ ਵਾਲਿਆਂ ਦਾ ਹਿਸਾਬ ਹੁੰਦਾ। ਸੋਲ ਜਮਾਂ ਪਲੇਨ ਜਿਹਾ ਹੀ ਲੱਗਦਾ ਦੇਖਣ ਨੂੰ ਮਗਰੋਂ। ਉਹਦੇ ਬਾਹਰ ਰੱਖ ਕੇ ਬਣਾਉਣਾ ਪੈਂਦਾ। ਵੇਟ ਜੇ ਆਪਾਂ ਦੋਨਾਂ ਨੂੰ ਚੱਕੀਏ ਤਾਂ ਦੋਨਾਂ ਦਾ ਵੇਟ ਤਾਂ ਦੇਖਣ ਨੂੰ ਕਾਫੀ ਜ਼ਿਆਦਾ ਲੱਗ ਰਿਹਾ। ਤੇ ਦੋਸਤੋ, ਇੱਕ ਤਾਂ ਉਹ ਲਾਈਟ ਦੇਖੀ ਸੀ ਆਪਾਂ, ਠੀਕ ਹੈ ਜੀ। ਇੱਕ ਆਹ ਵਾਲੀ ਮੰਗਵਾਈ ਆ MZM985 torch, ਬਹੁਤ ਹੀ ਸ਼ਾਨਦਾਰ ਹੈ। ਜੇ ਟੈਂਟ ਵਿੱਚ ਆਪਾਂ ਰੱਖਣੀ ਹੋਵੇ, ਨਾਲ ਕਵਰ ਮਿਲਦਾ ਵਾ ਇਹਦਾ। ਬਹੁਤ ਸੋਹਣਾ ਸੀ ਟਾਈਪ ਚਾਰਜਿੰਗ ਆ ਤੇ ਟੈਂਟ ਵਿੱਚ ਜੇ ਲਾਉਣੀ ਹੈ ਤਾਂ ਆਪਾਂ ਇਦਾਂ ਹੀ ਟੰਗ ਸਕਦੇ ਆ ਕਿਸੇ ਵੀ ਚੀਜ਼ ਦੇ ਨਾਲ। ਇੱਕ ਵਾਰ 'ਚ ਇਹ ਇਦਾਂ ਜਗਦੀ ਆ, ਦੂਜੀ ਤੇ ਡੈਮ ਆ, ਤੀਜੀ ਤੇ ਇਦਾਂ ਕਰਦੀ ਆ ਤੇ ਚੌਥੀ ਤੇ ਆ। ਦੂਜੀ ਤੇ ਨਾ ਦਿਖਾਉਣਾ ਤੁਹਾਨੂੰ ਮੈਂ। ਦੇਖੋ ਕਾਫੀ ਸੋਹਣੀ ਆ ਲਾਈਟ। ਇਹਦੇ ਅੱਗੇ ਫੰਕਸ਼ਨ ਬਣਿਆ ਹੋਇਆ ਵਾ, ਜੇ ਇਹਨੂੰ ਆਪਾਂ ਇਦਾਂ ਅੱਗੇ ਪਿੱਛੇ ਕਰਾਂਗੇ ਨਾ ਤਾਂ ਲਾਈਟ ਵੱਧਦੀ ਘਟਦੀ ਆ। ਤੇ ਇਹਨੂੰ ਜੇ ਇੱਕ ਵਾਰੀ ਆਪਾਂ ਪ੍ਰੈਸ ਹੋਰ ਕਰਾਂਗੇ, ਡਿਮ ਹੋ ਗਈ ਆ। ਡਿਮ ਤੇ ਇਹ ਜ਼ਿਆਦਾ ਦੇਰ ਚੱਲੂਗੀ। ਇੱਕ ਵਾਰੀ ਹੋਰ ਨੱਪਾਂਗੇ ਤਾਂ ਇਦਾਂ ਫਲੈਸ਼ ਕਰਦੀ ਆ ਇਹ। ਇੱਕ ਵਾਰੀ ਹੋਰ ਨੱਪ ਦਾਂਗੇ ਤਾਂ ਆਹ ਵਾਲੀ ਚੀਜ਼ ਜਗ ਪਊਗੀ ਇਹਦੀ। ਜੇ ਆਪਾਂ ਕਿਤੇ ਟੰਗਣੀ ਆ ਤਾਂ ਬਹੁਤ ਚੰਗਾ ਚਾਨਣ ਆ, ਚੰਗਾ ਚੰਗਾ ਖਾਸਾ ਚਾਨਣ ਜਿਹਨੂੰ ਆਪਾਂ ਕਹਿ ਸਕਦੇ ਆ। ਆਹ ਦੇਖੋ ਕਮਰੇ 'ਚ ਸਿਰਫ ਇਹਦਾ ਹੀ ਆ। ਹੁਣ ਮੈਂ ਤੁਹਾਨੂੰ ਦੁਬਾਰਾ ਦਿਖਾਉਣਾ ਇਹਦਾ ਕਿੰਨਾ ਫਰਕ ਆ। ਆ ਬੰਦ ਆ ਨਾ, ਦੇਖੋ ਇੰਨਾ ਟੈਂਟ ਵਿੱਚ ਯਾਨੀ ਕਿ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ ਹੁਣ। ਤੇ 6 ਤੋਂ 7, 6 ਤੋਂ 8 ਘੰਟੇ ਦੱਸ ਰਹੇ ਆ ਜੀ ਚਾਰਜਿੰਗ ਚੱਲ ਜਾਂਦੀ ਆ। ਤੇ ਇੱਕ ਹੋਰ ਚੀਜ਼ ਖੋਲਦੇ ਆ ਨਵੀਂ। ਕਿਵੇਂ ਦੀ ਲੱਗੀ ਟਾਰਚ ਦੱਸਿਓ ਤੁਸੀਂ ਵੀ। ਸੋਹਣੀ ਆ, ਮੈਨੂੰ ਤਾਂ ਬਹੁਤ ਸੋਹਣੀ ਚੀਜ਼ ਲੱਗੀ। ਇਹ ਆਈ ਆ ਲਗਭਗ 350 ਦੀ ਇਹਦਾ ਪ੍ਰਾਈਸ ਆ। ਜਿਹੜੀ ਉਹ ਵਾਲੀ ਲਾਈਟ ਸੀਗੀ ਉਹ ਆਪਾਂ ਦੇਖੀ ਸੀ, ਚੀਜ਼ ਸ਼ਾਨਦਾਰ ਸੀ, ਮਗਰ ਡੈਮੇਜ ਨਿਕਲੀ ਸੀਗੀ ਉਹ। ਇਹ MZ company ਦੀ ਆ, ਜਿਹੜੀ ਕੰਪਨੀ ਦੀ ਆਪਾਂ ਟਾਰਚ ਦੇਖੀ ਆ ਵਾਲੀ। ਉਹ ਤਾਂ ਇੰਨਾ ਵਧੀਆ ਸਵਾਦ ਵਾਲੀ ਗੱਲਬਾਤ ਨਹੀਂ ਹੈਗੀ ਸੀਗੀ। ਆਹ ਦੇਖਦੇ ਆ, ਡੱਬੇ ਤੋਂ ਤਾਂ ਕਾਫੀ ਘੈਂਟ ਲੱਗ ਰਹੀ ਆ ਕੁਆਲਿਟੀ। 120 ਵਾਟ ਇਹਦੀ ਜਿਹੜੀ ਹੈਗੀ ਆ ਪਾਵਰ ਆ, 8 ਘੰਟੇ ਦੀ ਚੱਲਦੀ ਆ ਜਿਹੜੀ ਮੈਕਸਿਮਮ ਲਾਈਟ। ਇੱਕ LED ਆ, ਡਬਲ ਸਵਿਚ ਆ, ਮਾਡਲ ਨੰਬਰ ਹੈਗਾ M963। ਬਾਕੀ ਆਹ ਕੁਛ ਲਿਖਿਆ ਹੋਇਆ ਇੱਧਰ। ਬੜੀ ਯਾਰ ਪੈਕਿੰਗ ਪਾੜਨੇ ਹੋਇਆ ਡੱਬਾ। ਓਕੇ, ਇਹ ਲਾਈਟ ਆ।
ਘੈਂਟ ਹੋਊਗੀ ਚੀਜ਼, ਦੇਖਣ ਤੇ ਪਤਾ ਲੱਗੀ ਜਾਂਦਾ। ਵਾਓ, ਚਾਰਜਰ ਵੀ ਨਾਲ ਦਿੱਤਾ, ਅਡਾਪਟਰ ਸੀ ਟਾਈਪ। ਕਿਆ ਬਾਤ ਹੈ ਯਾਰ, ਨਾਈਸ। ਬਾਕੀ ਆਹ ਜੁਗਾੜ ਜਿਹਾ ਨਹੀਂ ਲਾਉਣਾ ਉਹਦਾ ਹਜੇ, ਇਹਦੇ ਵਿੱਚ ਕਿਵੇਂ ਫਿੱਟ ਕਰਨਾ, ਚਲੋ ਇਹਨੂੰ ਬਾਅਦ 'ਚ ਦੇਖਾਂਗੇ। ਪਹਿਲਾਂ ਆਪਾਂ ਆਹ ਦੇਖੀਏ ਪੁਰਜਾ ਕੀ ਆ। ਅਰੇ ਭਾਈ ਸਾਹਿਬ, ਓ ਵਾਓ, ਇਹ ਤਾਂ ਲਾਈਟ ਬਹੁਤ ਜ਼ਿਆਦਾ ਤੇਜ਼ ਆ। ਦੋ ਤਰ੍ਹਾਂ ਦੀ ਜਗਦੀ ਆ, ਇਧਰੋਂ ਆਹ ਜਗਦੀ ਆ, ਨਾਲ ਆਹ ਡਿੱਪਰ ਦੇ ਰਹੀ ਆ, ਨਾਲ ਕੁਛ ਰੈੱਡ ਬਲੂ। ਅਰੇ ਭਾਈ ਸਾਹਿਬ, ਸਾਹਮਣੇ ਕੰਧ ਤੇ ਮਾਰ ਕੇ ਦੇਖਦੇ ਆ। ਪਹਿਲਾਂ ਤਾਂ ਡਿਮ ਦੇਖਦੇ ਆ, ਡਿਮ ਕਿੰਨੀ ਕੁ ਆ। ਓਕੇ, ਇਹ ਤਾਂ ਇਦਾਂ ਹੋ ਗਈ ਜੇ ਆਪਾਂ ਟੈਂਟ ਵਗੈਰਾ 'ਚ ਜਗਾਉਣੀ ਹੋਵੇ ਤਾਂ, ਜਿਹੜੀਆਂ ਸਾਈਡਾਂ ਵਾਲੀ ਆ। ਇਹ ਆਪਾਂ ਸੈਂਟਰ ਵਾਲੀ ਮੇਨ ਨਹੀਂ ਜਗਾਈ। ਓਕੇ, ਇਹ ਕੋਈ ਇਸ਼ਾਰਾ ਵਗੈਰਾ ਦੇਣ ਲਈ ਆ। ਓਕੇ, ਮੇਨ ਜਗਾਉਣੇ ਆ। ਓ ਭਾਈ ਸਾਹਿਬ, ਟਾਰਚ ਤੋਂ ਤਾਂ ਕਿਤੇ ਜ਼ਿਆਦਾ ਵਾ ਇਹ। ਓਕੇ, ਇਹ ਵੀ ਇਦਾਂ ਅੱਗੇ ਪਿੱਛੇ ਹੋ ਰਹੀ ਹੈ ਜੀ। ਆਹ ਵਾਲੀ ਜਿਹੜੀ ਚੀਜ਼ ਆ ਨਾ, ਇਹਦੀ ਅੱਗੇ ਪਿੱਛੇ ਜੇ ਇਦਾਂ ਕਰਦੇ ਆ ਤਾਂ ਲਾਈਟ ਘਟਦੀ ਵੱਧਦੀ ਪਈ ਆ। ਦੇਖੋ, ਬਹੁਤ ਜ਼ਿਆਦਾ ਤੇਜ਼ ਆ ਜੀ, ਬਹੁਤ ਜ਼ਿਆਦਾ ਤੇਜ਼। ਜੇ ਤੁਸੀਂ ਮੰਗਾਉਣੀ ਹੋਈ ਨਾ, ਆ MZ company ਦੀ ਚੀਜ਼ ਮੰਗਾਇਓ, ਟਾਰਚ ਵਗੈਰਾ। ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਵਾ, ਘੈਂਟ ਚੀਜ਼ ਆ, ਬਹੁਤ ਘੈਂਟ ਚੀਜ਼ ਆ, ਸ਼ਾਨਦਾਰ। ਟਾਰਚ ਵੀ ਬਹੁਤ ਵਧੀਆ ਨਿਕਲੀ। ਤੇ ਆ ਵੀ ਦੇਖੋ, ਨਹੀਂ ਤਾਂ ਇਕੱਲੀ ਲੀਡ ਦੇ ਸਕਦੇ ਸੀ, ਅਡਾਪਟਰ ਵੀ ਨਾਲ ਦਿੱਤਾ ਇਹਨਾਂ ਨੇ ਚਾਰਜ ਕਰਨ ਲਈ ਇਹਨੂੰ, ਸੀ ਟਾਈਪ ਲੀਡ ਦੇ ਨਾਲ। ਤੇ ਬਾਕੀ ਆਹ ਕਿਵੇਂ ਸਿਰ ਤੇ ਲੱਗਦੀ ਹੈ, ਇਹਨੂੰ ਚੈੱਕ ਕਰਕੇ ਦੇਖਦੇ ਆ।
ਓਕੇ, ਕਾਫੀ ਜੱਦੋ ਜਹਿਦ ਮਗਰੋਂ ਆਪਾਂ ਸਟ੍ਰੈਪ ਪਾ ਲਿਆ ਵਾ, ਇੱਕ ਉੱਪਰ ਦੋ ਸਾਈਡ ਤੇ। ਸਾਈਡ ਵਾਲੇ ਦਾ ਇਹ ਟੈਨਸ਼ਨ ਹੁੰਦੀ ਆ ਕਿ ਜੇ ਆਪਾਂ ਭੱਜਦੇ ਆ ਜਾਂ ਵਾਕ ਜਾਂ ਜਲਦੀ ਜਲਦੀ ਪੈਦਲ ਆਪਾਂ ਤੁਰਦੇ ਆ ਤਾਂ ਉਹ ਕਈ ਵਾਰ ਸਿਰ ਤੋਂ ਖਿਸਕ ਜਾਂਦਾ ਵਾ, ਬਹੁਤ ਟਾਈਟ। ਇਹਦਾ ਫਾਇਦਾ ਇਹ ਆ, ਆਹ ਉੱਪਰਲਾ ਸਟੈਪ ਜਿਹੜਾ ਹੈਗਾ ਸਿਰ ਦੇ ਉੱਤੇ ਲੱਗ ਗਿਆ ਨਾ, ਲਾਈਟ ਜਿਹੜੀ ਥੱਲੇ ਨਹੀਂ ਡਿੱਗਦੀ। ਹੁਣ ਮੈਂ ਤੁਹਾਨੂੰ ਟੰਗ ਕੇ ਦਿਖਾਉਣਾ ਹੈ ਕਿਵੇਂ ਟੰਗੀ ਜਾਂਦੀ ਆ। ਇੱਧਰ ਆਇਓ।
ਕਿੱਧਰ?
ਹਾਂ, ਆਹ ਦੇਖੋ, ਹੱਥ ਨਾਲ ਥੋੜੀ ਤਾਂਹ ਨੂੰ ਚੱਕ ਕੇ ਉੱਤਾ, ਲਾਈਟ ਬਹੁਤ ਬਹੁਤ ਤੇਜ਼ ਆ। ਹਾਂ, ਉੱਪਰ ਇੱਕ ਵਾਰੀ ਸਵਿਚ ਨੱਪੀ ਹੋਰ ਰਾਈਟ ਸਾਈਡ ਵਾਲਾ। ਹਾਂ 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 ਹਾਂ, ਮੈਂ ਇੱਕ ਵਾਰੀ ਨੱਪ।
ਨੱਪਦਾ। ਕਿੱਧਰ ਆ? ਸਹੀ ਨੱਪੂਗਾ।
ਆ ਵੇ ਦੋ ਉੱਪਰ ਸਵਿਚ ਲੱਗੇ ਹੋਏ।
ਮੇਰੇ ਕੋ ਪਤਾ ਹੀ ਨਹੀਂ ਲੱਗਦਾ, ਮੈਂ ਵੇਖਦਾ ਹੀ ਨਹੀਂ।
ਚੱਲ ਉਧਰ ਦੇਖ, ਉਧਰ ਦੇਖ। ਡੈਮ ਹੋ ਗਈ ਹੈ ਨਾ, ਠੀਕ ਆ, ਸੋਹਣੀ ਆ ਚੀਜ਼। ਇੱਕ ਚੀਜ਼ ਜ਼ਰੂਰ ਮੈਂ ਨੋਟ ਕੀਤੀ ਆ, ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੀ ਇਹਦੀ ਆਹ ਵਾਲੀ ਚੀਜ਼ ਆ ਨਾ, ਜਦੋਂ ਇਹਨੂੰ ਫੁੱਲ ਪਾਵਰ ਤੇ ਆਪਾਂ ਚਲਾਉਂਦੇ ਆ ਤਾਂ ਜਿਹੜਾ ਇਹਦਾ ਆਹ ਵਾਲੀ ਆਹ ਅਗਲੀ ਅਗਲੀ ਚੀਜ਼ ਆ ਜਿਹੜੀ ਆ ਘੁੰਮ ਵੀ ਰਹੀ ਆ, ਅੱਗੇ ਪਿੱਛੇ ਵੀ ਹੋ ਰਹੀ ਆ, ਇਹ ਹੀਟ ਹੋ ਰਹੀ ਆ ਕਾਫੀ ਜ਼ਿਆਦਾ। ਮਗਰ ਮੈਨੂੰ ਲੱਗਦਾ ਨਹੀਂ ਇਹਦੇ ਹੀਟ ਹੋਣ ਦੇ ਨਾਲ ਕੋਈ ਦਿੱਕਤ ਜਾਂ ਪਰੇਸ਼ਾਨੀ ਜਿਹੜੀ ਹੈਗੀ ਆ ਹੋਊਗੀ। ਆਹ ਥੱਲੇ ਸੀ ਟਾਈਪ ਆ ਤੇ ਆਹ ਇਹਦਾ ਉੱਪਰਲਾ ਪਾਸਾ ਵਾ। ਬਹੁਤ ਸੋਹਣੀ ਚੀਜ਼ ਆ, ਹੀਟ ਹੋ ਰਹੀ ਆ, ਬਾਕੀ ਇਹਨੂੰ ਚਲਾ ਕੇ ਪਤਾ ਲੱਗੂਗਾ। ਤੁਸੀਂ ਦੱਸੋ ਕਿੱਦਾਂ, ਜੇ ਤੁਸੀਂ ਇਹ ਤਿੰਨੇ ਚੀਜ਼ਾਂ ਮੰਗਾਉਣੀਆਂ ਹੋਈਆਂ ਜਿਹੜੀ ਆਪਾਂ ਪਹਿਲਾਂ ਲਾਈਟ ਦੇਖੀ ਆ, ਤਾਂ ਮੈਂ ਜਿਹੜਾ ਹੈਗਾ ਲਿੰਕ ਤੁਹਾਨੂੰ ਸ਼ੇਅਰ ਕਰ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ। ਦੋਸਤੋ, ਅੱਜ ਆਪਾਂ ਇੱਕ ਸ਼ੂਜ਼ ਹੋਰ ਮੰਗਾਏ ਆ ਬਾਕਾ ਬੂਚੀ ਦੇ। ਬਾਕਾ ਬੂਚੀ ਦੇ ਸ਼ੂਜ਼ ਵਧੀਆ ਹੁੰਦੇ ਆ, ਘੈਂਟ ਹੁੰਦੇ ਆ। ਤੇ ਇਹਨਾਂ 'ਚ ਇੱਕ ਖਾਸ ਚੀਜ਼ ਆ, ਪ੍ਰਾਈਸ ਹੈਗਾ ਨਾਰਮਲ ਸ਼ੂਜ਼ ਜਿੰਨਾ, ਮਗਰ ਖਾਸ ਕੀ ਚੀਜ਼ ਆ ਉਹ ਤੁਹਾਨੂੰ ਮੈਂ ਖੋਲ੍ਹ ਕੇ ਦੱਸਦਾ। ਬਿੱਲ ਪ੍ਰਾਈਸ ਵੀ ਦੱਸਦਾ ਤੁਹਾਨੂੰ ਮੈਂ ਇਹਦਾ ਕੀ ਆ। ਤੇ ਨਾਈਸ, ਇੱਕ ਇਹਦਾ ਪਲੱਸ ਪੁਆਇੰਟ ਆ ਤੇ ਇੱਕ ਇਹਦਾ ਮਾਈਨਸ ਪੁਆਇੰਟ ਆ, ਤੁਹਾਨੂੰ ਦੋਨੋਂ ਹੀ ਦੱਸੂਗਾ ਕੀ ਆ। ਮਗਰ ਇੰਨੇ ਪ੍ਰਾਈਸ ਦੇ ਵਿੱਚ ਆਉਂਦਾ ਕੁਝ ਵੀ ਨਹੀਂ ਹੈਗਾ ਗਾ। ਦੇਸੀ ਦੇਸੀ ਬੂਟ ਮਿਲਦੇ ਆ ਇੰਨੇ ਇੰਨੇ ਪ੍ਰਾਈਸ ਦੇ ਵਿੱਚ, ਮਗਰ ਇਹ ਫੁੱਲੀ ਵਾਟਰਪਰੂਫ ਸ਼ੂਜ਼ ਆ। ਚਾਹੇ ਇਹਨੂੰ ਪਾਣੀ ਦੇ ਵਿੱਚ ਰੱਖ ਲਓ, ਚਾਹੇ ਮੀਂਹ ਪੈਂਦੇ 'ਚ ਤੁਰੇ ਜਾਓ, ਚਾਹੇ ਬਰਫਾਂ 'ਤੇ ਤੁਰੇ ਜਾਓ, ਇਹ ਅੰਦਰੋਂ ਭੋਰਾ ਵੀ ਗਿੱਲੇ ਨਹੀਂ ਹੋਣਗੇ। ਹਲਕਾ ਜਿਹਾ ਮਾਈਨਸ ਪੁਆਇੰਟ ਇਹਦਾ ਇਹ ਆ ਕਿ ਇਹ ਜਿਹੜੀ ਹੈਗੀ ਆ ਲੋ ਨੈਕ ਆ। ਜਿਵੇਂ ਮੰਨ ਲਓ ਇੰਨਾ ਕੁ ਜਿੱਥੇ ਕਿ ਮੇਰੀ ਫਿੰਗਰ ਆ, ਹਾਈ ਨੈਕ ਹੁੰਦਾ ਤਾਂ ਗਿੱਟਾ ਵੀ ਆਪਣਾ ਕਵਰ ਹੋ ਜਾਣਾ ਸੀਗਾ ਵਿੱਚ, ਤਾਂ ਗਿੱਟਾ ਮੁੜਨ ਦੇ ਚਾਂਸ ਨਹੀਂ ਹੁੰਦੇ। ਸਪੈਸ਼ਲ ਇਹ ਪਹਾੜਾਂ ਦੇ ਉੱਤੇ ਤੁਰਨ ਦੇ ਲਈ ਆ। ਤੇ ਪ੍ਰਾਈਸ ਇਹਨਾਂ ਦਾ ਕੁਝ ਵੀ ਨਹੀਂ ਹੈਗਾ ਜੇ ਦੇਖੀਏ ਤਾਂ, ਸਿਰਫ 1600 ਰੁਪਏ ਦੇ ਆ, ਸਿਰਫ ਤੇ ਸਿਰਫ। ਤੇ ਕੁਆਲਿਟੀ ਵਾਈਜ਼ ਬਹੁਤ ਵਧੀਆ ਮੈਨੂੰ ਲੱਗ ਰਹੇ ਆ, ਘੈਂਟ ਲੱਗ ਰਹੇ ਆ। ਬਾਕੀ ਤੁਹਾਨੂੰ ਕਿੱਦਾਂ ਦੇ ਲੱਗੇ ਦੱਸਿਓ। ਵੈਸੇ ਇਹਦਾ ਪ੍ਰਾਈਸ 3000 ਰੁਪਏ ਲਿਖਿਆ ਹੋਇਆ ਇੱਥੇ, ਤੇ ਇਹ ਆਪਾਂ ਨੂੰ ਲੈਸ 'ਚ ਮਿਲੇ ਆ। ਸ਼ੂ ਦਾ ਡਿਜ਼ਾਈਨ ਬਹੁਤ ਹੀ ਪਿਆਰਾ ਬਣਾਇਆ ਗਿਆ ਕੰਪਨੀ ਵੱਲੋਂ। ਆ ਜਿਹੜਾ ਫਰੰਟ ਸਾਈਜ਼ ਆ ਦੇਖੋ ਕਿੰਨਾ ਸੋਹਣਾ, ਡੱਬੀਆਂ ਜਿਹੀਆਂ ਬਣੀਆਂ ਹੋਈਆਂ ਵਾ, ਤੇ ਦੇਖਣ ਨੂੰ ਇੱਕ ਸਪੋਰਟਸ ਸ਼ੂਜ਼ ਲੱਗ ਰਿਹਾ ਦੇਖਣ ਨੂੰ ਇੱਕ ਲੁੱਕ ਵਾਈਜ਼। ਯਾਨੀ ਕਿ ਜੇ ਤੁਸੀਂ ਮੰਨ ਲਓ ਕਈ ਵਾਰ ਆਪਾਂ ਪਹਾੜਾਂ 'ਤੇ ਜਾਣ ਲਈ ਸ਼ੂਜ਼ ਲੈ ਲੈਂਦੇ ਹਾਂ, ਮਗਰ ਉਹ ਆਪਾਂ ਬਾਹਰ ਅੰਦਰ ਨਹੀਂ ਪਾ ਸਕਦੇ, ਘਰੇ ਨਹੀਂ ਪਾ ਸਕਦੇ, ਮਗਰ ਇਹ ਤੁਸੀਂ ਜਿਵੇਂ ਮਰਜ਼ੀ ਬਾਹਰ ਵੀ ਪਾ ਸਕਦੇ ਆ ਤੇ ਅੰਦਰ ਵੀ ਪਾ ਸਕਦੇ ਆ। ਘੈਂਟ ਚੀਜ਼ ਆ।